ਉਹ ਲੈ ਭਾਈ ਖੋਲੀਏ ਦਰਵਾਜ਼ਾ, ਇੱਥੇ ਰੱਖ। ਕੱਪੜਾ ਬਹੁਤ ਵੱਡਾ ਚੱਕ ਲਿਆ ਬਈ ਆਪਾਂ, ਤਾਂ ਕਰਕੇ ਕਿਤੇ ਨਾ ਕਿਤੇ ਫਸੀ ਜਾਂਦਾ। ਚਲੋ ਕੋਈ ਨਾ, ਪਰ ਮਾਰਨਾ ਤਾਂ ਪੈਣਾ ਹੀ ਹੈ। ਤੇ ਸਾਈਕਲ ਕੱਢ ਲਿਆ, ਉਹ ਜਹਾਜ਼ ਆ ਗਿਆ ਭਾਈ ਥੱਲੇ। ਚਲੋ ਕੋਈ ਨਾ, ਤੇ ਚੱਲਦੇ ਆ ਹੁਣ ਆਪਾਂ ਜਿੰਮ 'ਚ। ਤੇ ਇਹ ਜਵਾਕ ਜੀ ਖੜੇ ਆ, ਆਹ ਦਾਦੀ ਬੈਠੀ ਆਪਣੀ, ਤੇ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ ਅੱਜ ਫੇਰ ਸ਼ੁਰੂ। ਤੇ ਇਧਰ ਚਾਚਾ ਭਾਈ ਮੋਟਰਸਾਈਕਲ ਖੋਲੀ ਬੈਠਾ ਹੈ, ਕਿਉਂਕਿ ਡਾਕਟਰੀ ਆਪ ਵੀ ਕਰਨੀ ਜ਼ਰੂਰੀ ਹੈ। ਤੇ ਬਾਕੀ ਅੱਜ ਬਹੁਤ ਦਿਨਾਂ ਬਾਅਦ ਆਪਾਂ ਆਪਣਾ ਸਾਈਕਲ ਕੱਢਿਆ। ਹੋਰ ਬਾਈ ਸੁੱਖੇ ਕੀ ਹਾਲ ਨੇ? ਠੀਕ ਹੈ। ਤੇ ਅੱਜ ਮੌਕਾ ਮਿਲਿਆ ਬਾਈ। ਇੱਕ ਮਿੰਟ ਬਾਈ, ਹੁਣ ਸਹੀ ਹੈ। ਤੇ ਯਾਤਰਾ ਤੋਂ ਬਸ ਇੱਕ ਦੋ ਦਿਨ ਬਾਅਦ ਹੀ ਆਪਾਂ ਬੰਦ ਕਰਦੇ ਸੀ blog, ਤੁਹਾਨੂੰ ਪਤਾ ਹੀ ਆ ਨਾ ਸਾਰਿਆਂ ਨੂੰ। ਤੇ ਹੁਣ ਆਪਾਂ ਫੇਰ ਤੋਂ ਕੈਰੀ ਔਨ ਰੱਖਦੇ ਆ। ਤੇ ਬਾਕੀ ਕੀ ਕਹਿੰਦੇ ਹੁੰਦੇ ਆ, ਆਪਾਂ ਰੋਜ਼ ਹੁਣ ਜਿੰਮ ਵਗੈਰਾ ਦਾ blog ਪਾਇਆ ਕਰਾਂਗੇ। ਅੱਜ ਆਪਾਂ ਲਾਵਾਂਗੇ ਬਈ ਆਪਣੀ ਬਾਈਸੈਪ ਤੇ ਟਰਾਈਸੈਪ, ਤੇ ਤੁਸੀਂ ਵੀ ਵੱਧ ਤੋਂ ਵੱਧ ਦੇਖਿਓ। ਬਾਕੀ ਸਾਰਾ ਸੋਹਣਾ ਚੱਲਦਾ। ਤੇ ਲੋਕਾਂ ਨੇ ਝੋਨੇ ਵਗੈਰਾ ਵੱਢ ਤੇ ਆ, ਤੇ ਤੁਸੀਂ ਵੀ ਦੇਖ ਸਕਦੇ ਹੋ। ਕੁਛ ਕਰਾਂਦੇ ਨਹੀਂ ਭਾਈ। ਹੌਲੀ ਹੌਲੀ ਭਾਈ ਚੱਲੇ ਆ। ਤੇ ਅੱਜ ਤਰੀਕ ਹੈਗੀ ਆ ਤੇਈ। ਪਹੁੰਚ ਗਿਆ ਪਿੰਡ 'ਚ, ਤੇ ਟਰੈਕਟਰ ਵਗੈਰਾ ਆ ਰਹੇ ਕਿਉਂਕਿ ਵਾਢੀ ਦਾ ਟਾਈਮ ਆ ਭਾਈ। ਇੱਥੇ ਤੇ ਸਾਰੇ ਇੱਥੇ ਬਾਹਰ ਬੈਠੇ ਹੁੰਦੇ ਨੇ, ਤੁਹਾਨੂੰ ਪਿੰਡਾਂ ਦਾ ਮਾਹੌਲ ਪਤਾ ਹੀ ਆ, ਕਿਉਂਕਿ ਪਿੰਡਾਂ ਵਰਗੀ ਬਈ ਮੌਜ ਹੈ ਨਹੀਂ ਕਿਤੇ। ਇੱਕ ਆ ਬੈਠਾ ਮੁੰਡਾ, ਚੱਲਦੇ ਆਂ। ਆਪਣੇ ਪਿੰਡ ਵੀ ਜਿੰਮ ਥੋੜਾ ਟਾਈਮ ਹੀ ਹੋਇਆ ਬਈ ਖੁੱਲੇ ਨੂੰ, ਤੇ ਤੁਹਾਨੂੰ ਆਪ ਭੁੱਲ ਗਏ ਸੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਤਰੀਕ ਤੇਈ ਆ ਤੇ ਵੀਰਵਾਰ ਦਾ ਦਿਨ ਆ। ਗੁਰੂ ਘਰ ਆ ਗਿਆ ਭਾਈ, ਇਹਦੇ ਜਸਟ ਕੋਲ ਹੀ ਜਿੰਮ ਆ ਭਾਈ ਆਪਣੀ। ਬਾਬਾ ਬੇਨਤੀ ਬੋਲਦਾ। ਪਹੁੰਚ ਗਿਆ ਭਾਈ ਜਿੰਮ ਤੇ ਸਵਾਗਤ ਕਰਦੇ ਆਪਣੇ ਯਾਰ ਬੇਲੀ ਖੜੇ ਨੇ ਭਾਈ। ਸਤਿ ਸ੍ਰੀ ਅਕਾਲ ਦਾ ਬੁਲਾਈ ਨਹੀਂ ਤੁਸੀਂ ਸਾਰਿਆਂ ਨੂੰ ਓਏ।
ਅਸੀਂ ਕਾ ਮੱਥੇ 'ਚ ਮਾਰੀ ਏਡੀ ਦੂਰ ਹੋਰ ਕਿੱਥੇ ਮਾਰੀ ਜਾਂਦਾ।
ਬਸ ਠੀਕ ਆ, ਤੇ ਲਾਉਣੇ ਆ ਸਾਈਡ ਤੇ ਤੇ ਚੱਲਦੇ ਆ ਅੰਦਰ।
ਇੱਧਰ ਨਾ ਕਰ ਲਈ ਕੈਮਰਾ ਪੂਰਾ।
ਇੱਧਰ ਨਹੀਂ ਹੁੰਦਾ ਕੈਮਰਾ, ਨਹੀਂ ਕਰਦੇ ਆਪਾਂ। ਜਿਮ ਓਨਰ ਬਈ ਆਪਣੇ। ਹੋਰ ਬਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਚੱਲਦੇ ਆ ਹੁਣ ਆਪਾਂ ਅੰਦਰ। ਤੇ ਇੱਧਰ ਗੁਰਾ ਬਾਈ। ਤੇ
ਗਾਣਿਆਂ ਦੀ ਆਵਾਜ਼ ਬਹੁਤ ਜ਼ਿਆਦਾ ਸੀ ਤੇ ਆਪਾਂ ਮਿਊਟ ਹੀ ਕਰਤਾ। ਤੇ ਬਾਕੀ ਸਾਰੇ ਲੱਗ ਰਹੇ ਆ ਭਾਈ, ਹੋਰ ਵੀ ਮੁੰਡੇ ਆ ਰਹੇ ਨੇ ਜਿੰਮ 'ਚ। ਤੇ ਬਾਕੀ ਆਪਾਂ ਵੀ ਕਰਦੇ ਹਾਂ ਸ਼ੁਰੂ ਆਪਣਾ ਵਰਕਆਊਟ, ਦੇਖੋ ਫਿਰ ਤੁਸੀਂ।
ਆਪਣਾ ਗੇਲਣ ਭਾ ਵੱਡਾ ਵਾਲਾ ਬਾਈ, ਤਿੰਨ ਲੀਟਰ ਪਾਣੀ ਪਾ ਜਾਂਦਾ ਇਹ ਚੋਂ।
ਪਾਣੀ ਵਾਲਾ ਗੇਲਣ ਭਰਨ ਤੋਂ ਬਾਅਦ ਆਪਾਂ ਕੀਤਾ ਵਾਰਮ ਅਪ ਵੀ। ਵਾਰਮ ਅਪ ਕਰਨ ਤੋਂ ਬਾਅਦ ਆਪਾਂ ਅੱਜ ਲਾਉਣੇ ਆ ਬਾਈਸੈਪ ਤੇ ਟਰਾਈਸੈਪ। ਤੇ ਦੇਖੋ, ਕਿਉਂਕਿ ਆਪਾਂ ਬਹੁਤ ਦਿਨਾਂ ਬਾਅਦ ਅੱਜ ਦੁਬਾਰਾ blog ਪਾਉਣੇ ਆ, ਜੇ ਵਧੀਆ ਲੱਗਿਆ ਤਾਂ ਦੱਸ ਦਿਓ ਤੇ ਨਹੀਂ ਭਾਈ ਕਮੈਂਟ ਕਰ ਦਿਓ। ਤੇ ਆ ਗਈ ਵਾਰੀ ਹੁਣ ਸੈੱਟਾਂ ਦੀ, ਤੇ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਡੰਬਲ ਕਰਲ। ਤੇ ਇਹਦਾ ਵੈਸੇ ਵਾਰਮ ਅਪ ਹੀ ਸੀਗਾ ਪੇਟ ਦਾ। ਇਹ ਤਿੰਨ ਸੈੱਟ ਲਾਏ ਸੀ ਆਪਾਂ ਬਾਰਾਂ ਬਾਰਾਂ ਦੇ। ਤੇ ਆਪਾਂ ਵੀਡੀਓ ਅੱਗੇ ਫਾਸਟ ਕਰ ਦਿੰਨੇ ਆ ਤਾਂ ਜੋ ਤੁਹਾਨੂੰ ਬਈ ਦਿੱਕਤ ਵੀ ਨਾ ਆਵੇ ਕੋਈ ਵੀ ਨਹੀਂ, ਕਿਉਂਕਿ ਪਿੱਛੇ ਸਾਊਂਡ ਵਗੈਰਾ ਹੈ ਨਹੀਂ। ਆਪਾਂ ਸਾਊਂਡ ਦਾ ਕਰਦੇ ਹਾਂ ਹੱਲ, ਤੇ ਫਿਰ ਪਿੱਛੇ ਸਾਊਂਡ ਲੱਗੇ ਨਹੀਂ ਕਾਪੀਰਾਈਟ ਆ ਜਾਂਦਾ। ਤੇ ਫਿਰ ਇੱਕ ਨਾਲ ਇੱਕ ਬਾਈ ਕੁਲਵਿੰਦਰ ਵੀ ਲਾਈ ਜਾਂਦਾ ਸੀਗਾ, ਉਹਦੇ ਸਾਹਮਣੇ ਖੜ੍ਹ ਕੇ ਲਾਇਆ। ਦੂਜਾ ਸੈੱਟ ਆਪਾਂ ਹੋਲਡ ਕਰ ਲਾ।
ਤੇ ਉਹ ਆਪਾਂ ਕੱਲੀ ਕੱਲੀ ਆਰਮ ਹੋਲਡ ਕਰਕੇ ਹਰੇਕ ਪਾਸੇ ਬਾਰਾਂ ਬਾਰਾਂ ਦਾ ਰੈਪ ਲਾਇਆ ਸੀਗਾ, ਤੁਸੀਂ ਦੇਖ ਹੀ ਸਕਦੇ ਹੋ ਹਨਾ। ਤੇ ਬਾਕੀ ਆਪਣਾ ਪਹਿਲਾ ਪਹਿਲਾ blog ਆ ਜਿਮ ਵਾਲਾ, ਤੇ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਤੇ ਹੁਣ ਵਾਰੀ ਆਉਂਦੀ ਹੈ ਬਾਈ ਅਗਲੇ ਸੈੱਟ ਦੀ, ਤੇ ਜੋ ਕਿ ਆਪਾਂ ਸਿੰਗਲ ਹੋਲਡ ਮਤਲਬ ਕਿ ਖੜਾ ਕੇ ਇੱਕ ਬਾਂਹ ਲਾਵਾਂਗੇ ਸੈੱਟ। ਤੇ ਤੁਸੀਂ ਦੇਖ ਹੀ ਰਹੇ ਹੋ ਦਸ ਦਸ weight ਸੀਗਾ, ਮਤਲਬ ਹਰੇਕ ਈਚ ਡੰਬਲ ਦਸ ਕਿੱਲੋ ਦਾ ਸੀਗਾ। ਤੇ ਬਾਕੀ ਸੋਹਣਾ ਚੱਲੀ ਜਾਂਦਾ ਸੀ, ਬਾਕੀ ਆਪਣਾ ਸਰੀਰ ਵੀ ਪਹਿਲਾਂ ਨਾਲੋਂ ਵਧੀਆ ਰਿਕਵਰ ਵੀ ਹੋ ਗਿਆ। ਤੇ ਨਹੀਂ ਆਪਾਂ blog ਤਾਂ ਪਹਿਲਾਂ ਹੀ ਸ਼ੁਰੂ ਕਰ ਦੇਣੀ ਸੀਗੇ। ਤੇ ਬਾਕੀ ਹੁਣ ਹੈਮਰ ਕਰਲ ਦੀ ਵਾਰੀ ਆ ਗਈ, ਤੇ ਮੈਂ ਕਿਹਾ ਚੱਲ ਮਾੜਾ ਮੋਟਾ ਸਰੀਰ ਆਪਾਂ ਸਹੀ ਕਰੀਏ ਤੇ ਫੇਰ ਆਪਾਂ ਸ਼ੁਰੂ ਕਰਾਂਗੇ। ਤੇ ਜਿਮ ਤਾਂ ਆਪਾਂ ਪਹਿਲਾਂ ਹੀ ਬਹੁਤ ਟਾਈਮ ਤੋਂ ਲਾਉਣੇ ਆ। ਤੇ ਦੇਖੋ ਹੁਣ ਵਿੱਚੇ ਹੋਲਡ ਕਰ ਲੈ, ਮੈਂ ਮਿਕਸ ਹੀ ਚੱਲਦਾ ਸੀ ਬਈ ਆਪਾਂ, ਕੋਈ ਨਾ ਆਪਾਂ ਹੌਲੀ ਹੌਲੀ ਸੈਟਿੰਗ ਬਿਠਾ ਦਾਂਗੇ, ਤੁਹਾਨੂੰ ਵੀ ਨਾਲ ਨਾਲ ਸੈੱਟ ਦੱਸਿਆ ਕਰਾਂਗੇ ਆਪਾਂ, ਸਾਰੇ ਪੋਜੀਸ਼ਨ ਦੱਸਿਆ ਕਰਾਂਗੇ। ਤੇ ਬਾਕੀ ਆਪਾਂ ਤੁਸੀਂ ਦੱਸਿਓ ਆਪਾਂ ਨੂੰ ਕਮੈਂਟ ਜ਼ਰੂਰ ਕਰਕੇ ਵੀ ਕਿਵੇਂ ਲੱਗਿਆ ਤੁਹਾਨੂੰ ਹਨਾ। ਤੇ ਬਾਕੀ ਨਾਲ ਬਾਈ ਹੋਰੀ ਵੀ ਬਹੁਤ ਆਪਣੇ ਘੱਟ ਹੀ ਆਉਂਦੇ ਨੇ, ਇੰਨੇ ਜ਼ਿਆਦਾ ਨਹੀਂ ਆਉਂਦੇ ਜਿੰਮ 'ਚ। ਤੇ ਬਾਕੀ ਹੁਣ ਦੂਜਾ ਸੈੱਟ ਆ ਗਿਆ ਹੈਮਰ ਕਰਲ ਦਾ ਹਨਾ, ਸਾਢੇ ਬਾਰਾਂ ਬਾਰਾਂ ਈਚ ਸਾਈਡ ਹੈ, ਦੋਨਾਂ ਸਾਈਡ ਮਤਲਬ ਕਿ ਬਾਰਾਂ ਸਾਢੇ ਬਾਰਾਂ ਕਿਲੋ ਦਾ ਡੰਬਲ ਇੱਕ ਸੀਗਾ। ਤੇ ਬਾਕੀ ਮੈਂ ਵੀਡੀਓ ਫਾਸਟ ਕਰੀ ਹੋਈ ਆ ਕਿਉਂਕਿ ਪਿੱਛੇ ਕੋਈ ਸਾਊਂਡ ਵਗੈਰਾ ਹੈ ਨਹੀਂ ਆਪਣੇ ਲਾਗੇ, ਕਿਰਾਂ ਭਈ ਹੌਲੀ ਹੌਲੀ ਚੱਲੀ ਜਾਂਦਾ। ਮੈਂ ਫਿਰ ਬੈਠਾ ਸੀ ਮਾਂ ਮਾੜੇ ਮੋਟੇ ਪੋਜ਼ ਜਿਹੇ ਮਾਰ ਕੇ ਦੇਖ ਗਏ, ਤੇ ਮੈਨੂੰ ਲੱਗਿਆ ਸੀਗਾ ਵੀਡੀਓ ਬੰਦ ਆ, ਪਰ ਚੱਲਦੀ ਹੋਈ ਸੀ। ਆਪਾਂ ਚੱਲ ਐਡ ਕਰਤੀ ਕਲਿੱਪ ਇਹ ਵੀ, ਤੇ ਕੋਈ ਨਾ। ਬਾਕੀ ਫੇਰ ਹੁਣ ਤੋਂ ਫਿਰ ਡੰਬਲ ਕਰਲ, ਜਿਹਨੂੰ ਇੰਕਲਾਈਨ ਕਹਿ ਦਿੰਦੇ ਹਾਂ ਆਪਾਂ, ਉਹਦੇ ਲਾਏ ਦੋ ਸੈੱਟ ਲਾਏ ਫਿਰ ਆਪਾਂ। ਉਹ ਤੋਂ ਬਾਅਦ ਬਾਕੀ ਮੈਨੂੰ ਇੰਨਾ ਖੁਦ ਨੂੰ ਹੀ ਨਹੀਂ ਇੰਨਾ ਵਧੀਆ, ਚੱਲ ਮੈਂ ਕਿਹਾ ਚੱਲ ਕੋਈ ਦਿੱਕਤ ਨਹੀਂ, ਅਪਲੋਡ ਕਰਕੇ ਦੇਖਦੇ ਹਾਂ ਤੁਹਾਡਾ ਕੀ ਜਵਾਬ ਆਉਂਦਾ। ਫਿਰ ਬਾਰਬਲ ਕਰਲ ਆ ਗਈ ਸੀਗੀ, ਜੋ ਕਿ ਆਪਾਂ ਤਿੰਨ ਪੋਜੀਸ਼ਨ ਦੇ ਵਿੱਚ ਲਾਉਣੀ ਹੁੰਦੀ ਆ, ਪਹਿਲਾਂ ਲੋਅਰ, ਫਿਰ ਹਾਇਰ, ਫਿਰ ਮੋਸਟ ਹਾਇਰ ਹੈ ਨਾ। ਤੁਸੀਂ ਦੇਖ ਹੀ ਰਹੇ ਹੋ ਆ ਬਾਈ ਲਾਈ ਜਾਂਦਾ ਕੁਲਵਿੰਦਰ। ਤੇ ਬਾਕੀ ਹੁਣ ਆਪਣੀ ਵਾਰੀ, ਆਪਾਂ ਤੁਹਾਨੂੰ ਲਾ ਕੇ ਦਿਖਾਉਣੀ ਆ ਸਾਰੀ। ਤੇ ਬਾਰਬਲ ਕਰਲ ਤੇ ਪਹਿਲਾਂ ਦੇਖੋ ਤੁਸੀਂ, ਪਹਿਲਾਂ ਮੰਨ ਕੇ ਚੱਲੋ ਢਿੱਡ ਤਾਈਂ ਲੈ ਕੇ ਆਉਣੀ, ਫਿਰ ਛਾਤੀ ਤਾਈਂ, ਫਿਰ ਜਮਾਂ ਮੋਢਿਆਂ ਤੱਕ ਲੈ ਕੇ ਜਾਣੀ ਆ। ਬਾਰਾਂ ਬਾਰਾਂ ਹਰੇਕ ਦੇ ਲਾਉਣੇ ਆ। ਤੇ ਆਈਂ ਆਪਾਂ ਇਹਨੂੰ ਥੱਲੇ ਲੈ ਕੇ ਆਉਣਾ, ਤੁਸੀਂ ਦੇਖਿਓ ਆਪਾਂ ਜਮਾਂ ਉਵੇਂ ਹੀ ਕਰਾਂਗੇ।
ਹਾਂ, ਕੋਈ ਨਹੀਂ, ਜੇ ਕੋਈ ਨਵਾਂ ਬੰਦਾ ਸ਼ੁਰੂ ਵੀ ਕਰਦਾ ਬਾਈ ਤੇ ਹਮੇਸ਼ਾ ਲੋਅਰ weight ਤੋਂ ਹੀ ਸ਼ੁਰੂ ਕਰੋ, ਵੀ ਜ਼ਿਆਦਾ ਹੋਰਾਂ ਨੂੰ ਦੇਖ ਕੇ weight ਨਾ ਚੱਕੋ, ਤੇ ਉਹਦੇ 'ਚ ਆਪਦਾ ਹੀ ਨੁਕਸਾਨ ਹੁੰਦਾ ਬੰਦੇ ਦਾ। ਤੇ ਬਾਕੀ ਯਾਰ ਆਪਣੀ ਚ ਫੋਨ ਦੀ ਬੈਟਰੀ ਬਾਈ ਲੋ ਸੀਗੀ ਤੇ ਮੈਂ ਦੇਖਿਆ ਨਹੀਂ, ਤੇ ਫੋਨ ਅੱਠ ਦਸ ਪਰਸੈਂਟ ਹੀ ਰਹਿ ਗਿਆ ਸੀ, ਤਾਂ ਕਰਕੇ ਆਪਾਂ ਕੁਛ ਕੁ ਸੈੱਟਾਂ ਦੀਆਂ ਵੀਡੀਓ ਬਣਾਈਆਂ ਤੇ ਆਪਾਂ ਨੂੰ ਦੱਸਿਓ ਕਿਵੇਂ ਲੱਗੀਆਂ। ਤੇ ਬਾਕੀ ਆਪਾਂ ਕੱਲ੍ਹ ਤੋਂ ਆਪਦਾ ਵਲੌਗ ਕੰਟੀਨਿਊ ਸਹੀ ਹੱਥ ਨੇ ਅੱਠ ਕੁ ਵਜੇ ਅਪਲੋਡ ਕਰ ਦਿਆ ਕਰਾਂਗੇ।
ਜਿਮ ਵਰਕਆਊਟ ਲਾਉਣ ਤੋਂ ਬਾਅਦ ਭਾਈ ਆਪਾਂ ਚੱਲੇ ਘਰੇ, ਤੇ ਬੈਠੇ ਨੇ ਭਾਈ ਇੱਥੇ ਸੱਤ ਜੀ ਸਾਰੇ, ਐ ਨਹੀਂ ਪਤਾ ਕੌਣ ਨੇ। ਤੇ ਮੋਬਾਈਲ ਦੀ ਬੈਟਰੀ ਲੋ ਹੋ ਗਈ ਸੀ, ਆਪਾਂ ਭੁੱਲ ਗਏ ਸੀ ਚਾਰਜ ਕਰਨਾ। ਚਲੋ ਕੋਈ ਨਾ, ਆਪਾਂ ਕੱਲ ਤੋਂ ਇਹ ਗੱਲ ਦਾ ਧਿਆਨ ਰੱਖਾਂਗੇ, ਤਾਂ ਕਰਕੇ ਆਪਾਂ ਕੁਛ ਕੁ ਸੈੱਟਾਂ ਦੀ ਵੀਡੀਓ ਬਣਾ ਸਕੇ ਹਾਂ। ਕਿਹੜਾ ਜਾਂਦਾ ਇਹ? ਹੈਪੀ ਡੌਨ ਹੈ। ਵਧੀਆ ਬਾਈ।
ਬਲੌਗ ਪਾਉਂਦਾ ਜਾਂਦਾ।
ਹੋਰ ਹਾਂ ਵਧੀਆ ਪਹੁੰਚ ਗਿਆ ਭਾਈ ਘਰੇ। ਤੇ ਅੱਜ ਦਾ ਇੰਨਾ ਕੀ ਵਲੌਗ ਸੀਗਾ ਆਪਣਾ, ਤੇ ਆਪਾਂ ਰੋਜ਼ ਅਪਲੋਡ ਕਰਿਆ ਕਰਾਂਗੇ ਤੇ ਦੇਖਿਆ ਕਰੋ, ਠੀਕ ਆ। ਬਾਕੀ ਕੰਮ ਚਲਾ ਰੱਖਿਆ ਭਾਈ, ਤੇ ਮਿਲਦੇ ਆਪਾਂ ਕੱਲ ਦੇ ਵਲੌਗ 'ਚ।